Jan Hetaishi, TRP नहीं, भरोसा आपका।
ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ ਲਾਈਵ ਤਸਵੀਰਾਂ ਇਸ ਟਾਈਮ ਤੁਸੀਂ ਦੇਖ ਰਹੇ ਹੋ ਪਿੰਡ ਜੰਡਿਆਲੀ ਤੋਂ, ਜਿੱਥੇ ਕਿ ਇੰਪਾਇਰ ਜਿਹੜਾ ਹਾਰਸ ਸ਼ੋਅ ਚੱਲ ਰਿਹਾ ਔਰ ਲਾਈਵ ਤਸਵੀਰਾਂ ਦੇ ਵਿੱਚ ਤੁਸੀਂ ਇਸ ਵੇਲੇ ਦੀਆਂ ਦੇਖ ਸਕਦੇ ਹੋ ਕਿ ਕਿੱਦਾਂ ਇਸ ਟਾਈਮ ਘੋੜਾ ਜਿਹੜਾ ਹੈਗਾ ਸਭ ਤੋਂ ਸਫੇਦ ਘੋੜਾ ਜਿਹੜਾ ਇਸ ਟਾਈਮ ਦਾ, ਇਸ ਟਾਈਮ ਇੱਥੇ ਤੁਸੀਂ ਦੇਖ ਸਕਦੇ ਹੋ। ਔਰ ਜਿਹੜੇ ਸਾਡੇ ਭਾਈ ਜੀ ਹੈ ਜਿਨ੍ਹਾਂ ਵੱਲੋਂ ਇਹ ਘੋੜਾ ਡਿਸਪਲੇ ਕੀਤਾ ਗਿਆ, ਸੋ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿੱਥੇ ਦਾ ਹੈ, ਜਾਣਨ ਦੀ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਭਾਜੀ, ਤੁਹਾਡਾ ਸ਼ੁਭ ਨਾਮ?
ਮੇਰਾ ਲਵਪ੍ਰੀਤ ਸਿੰਘ ਸਿੱਧੂ ਹੈ ਜੀ।
ਲਵਪ੍ਰੀਤ ਜੀ, ਕਿੱਥੋਂ ਆਏ ਹੋ?
ਬਾਕਰਪੁਰ ਵਿਲੇਜ ਤੋਂ ਜੀ।
ਬਾਕਰਪੁਰ ਤੋਂ।
ਹਾਂਜੀ, ਯੈਰੋ ਸਿਟੀ ਮੋਹਾਲੀ ਜੀ।
ਓਕੇ, ਤੇ ਤੁਸੀਂ ਆਹ ਬਹੁਤ ਸ਼ਾਨਦਾਰ ਘੋੜਾ ਇੱਥੇ ਡਿਸਪਲੇ ਕੀਤਾ ਹੈ ਤੇ ਮਤਲਬ ਇਹਦੀ ਖੂਬਸੂਰਤੀ ਲਹਿੰਦੀ ਨਹੀਂ ਦੂਰੋਂ ਦੇਖ ਕੇ ਵੀ। ਸੋ ਇਹਦੇ ਬਾਰੇ ਥੋੜੀ ਜਿਹੀ ਜਾਣਕਾਰੀ ਦਿਓਗੇ?
ਇਹ ਸਟਾਲੀਅਨ ਫਤਿਹ ਨੂਰ ਹੈ ਜੀ।
ਜੀ।
ਇਹ ਨੂਰਾ ਬਾਕਰਪੁਰ ਦਾ ਬੱਚਾ ਹੈ ਜੀ।
ਜੀ।
ਇਹ Aero Stud Farm Bakarpur Stable ਹੈ ਜੀ ਘੋੜਾ।
Very good. ਜੀ, ਜੀ, ਜੀ।
ਹਾਂ, ਸਟੱਡ ਇਹ ਨੂਰੇ ਦਾ ਬੱਚਾ ਜੀ, ਬਾਕਰਪੁਰ ਵਾਲੇ ਦਾ।
ਲਾਈਨ ਕਿਹੜੀ ਹੈ ਭਾਜੀ? ਨੂਰੇ ਦਾ ਬੱਚਾ।
ਹਾਂਜੀ।
ਸੋ ਗੱਲਬਾਤ ਕਰੀਏ ਤਾਂ ਇਹ ਮੇਰੇ ਖਿਆਲ ਜਿੰਨੇ ਇੱਥੇ ਘੋੜੇ ਆਏ ਆ, ਇਹ ਸਭ ਤੋਂ ਸਟਰੋਂਗ ਨਜ਼ਰ ਆ ਰਹੇ ਇਹਦੇ ਵਿੱਚ, ਇਹ ਕਿਉਂ?
ਇਹ ਬਲੱਡ ਲਾਈਨ ਹੀ ਬਹੁਤ ਸਟਰੋਂਗ ਹੈ ਜੀ।
ਜੀ।
ਬਾਕੀ ਮਿਹਨਤ ਹੈ ਜੀ ਵੀਰੇ ਉਹਨਾਂ ਦੀ।
ਜੀ, ਵੈਰੀ।
ਹਾਂਜੀ, ਇਹਦੇ ਓਨਰ ਨੇ ਅਮਨਦੀਪ ਸਿੰਘ ਵੀਰਾ ਜੀ, ਬਾਕਰਪੁਰ ਤੋਂ।
ਜੀ?
ਹਾਂਜੀ, ਆਏ ਹੋਏ ਨੇ ਜੀ।
ਤੇ ਕੀ ਕੀ ਇਹਦੀ ਹੋਰ ਖਾਸੀਅਤ ਹੈਗੀ ਹੈ ਜੀ?
ਇੱਕ ਤਾਂ ਇਹ ਸਪੋਰਟਲੈਸ ਹੈ ਜੀ।
ਜੀ।
ਬਾਕੀ ਰਿਜ਼ਲਟ ਪੱਖੋਂ ਬਹੁਤ ਵਧੀਆ ਬੱਚੇ ਪੈਦਾ ਕਰ ਰਿਹਾ ਜੀ।
ਓਕੇ।
ਪ੍ਰੋਪਰ ਸਟਾਲੀਅਨ ਹੈ, ਬਿਊਟੀ ਮਜ਼ਬੂਤੀ ਪੱਖੋਂ ਜੀ।
ਅੱਛਾ।
ਹਾਂਜੀ।
ਸੋ ਕਿੰਨੇ ਕੁ ਬੱਚੇ ਪੈਦਾ ਕਰ ਚੁੱਕਾ ਹੈ?
ਬੱਚੇ ਕਾਫੀ ਆ ਗਏ ਨੇ ਜੀ। ਬਾਕੀ ਰੀਸੈਂਟਲੀ ਅੱਗੇ ਵੀ ਘੋੜੀਆਂ ਸੂ ਰਹੀਆਂ ਨੇ ਜੀ। ਹਾਂਜੀ, 50 ਤੋਂ ਪਲੱਸ ਬੱਚੇ ਆ ਗਏ ਜੀ।
ਕਿੰਨੀ ਕੁ ਉਮਰ ਦਾ ਇਹ?
ਇਹ 6 ਸਾਲ ਦਾ ਹੋ ਗਿਆ ਜੀ।
6 ਸਾਲ ਦਾ ਹੋ ਗਿਆ।
ਹਾਂਜੀ।
ਸੋ ਜਿਹੜੇ ਬੱਚੇ ਵੀ ਹੈਗੇ ਆ, ਉਹ ਵੀ ਇਹਦੀ ਤਰ੍ਹਾਂ ਵਧੀਆ?
ਹਾਂ, ਬੱਚੇ ਵੀ ਬਹੁਤ ਆਪਣੇ ਤੋਂ ਵੀ ਵੱਧ ਕੇ ਬੱਚੇ ਦੇ ਰਿਹਾ ਜੀ।
ਅੱਛਾ।
ਹਾਂਜੀ।
ਤੇ ਇਹਦੀ ਹਾਈਟ ਹੂਈਟ ਕਿੰਨੀ ਕੁ ਹੈ ਵੀਰ ਜੀ?
ਹਾਈਟ 67 ਹੈ ਜੀ।
67?
ਹਾਂਜੀ, 67 ਔਨ ਸਕੇਲ ਜੀ।
ਹਾਈਐਸਟ ਹੀ ਹੈ?
ਹਾਂਜੀ।
ਹੈ ਨਾ? ਇਸ ਤੋਂ ਉੱਪਰ ਤਾਂ ਹੁੰਦੀ ਵੀ ਨਹੀਂ ਹਾਈਟ।
ਹੁੰਦੀ ਵੀ ਨਹੀਂ ਜੀ।
ਤੇ ਹੋਰ ਇਹਦੇ ਬਾਰੇ ਕੁਝ ਜਾਣਕਾਰੀ ਦਿਓ ਜੀ।
ਇਹ ਓਪਨ ਫਾਰ ਸਟੱਡ ਸਰਵਿਸ। ਉਮਰ 6 ਸਾਲ ਹੋ ਗਈ ਜੀ।
6 ਸਾਲ ਹੋ ਗਈ।
ਇਹ ਓਪਨ ਫਾਰ ਸਟੱਡ ਸਰਵਿਸ ਹੈ ਜੀ।
ਜੀ।
ਹਾਂਜੀ। ਤੇ 21,000 ਰੁਪਇਆ ਕਵਰਿੰਗ ਫੀਸ ਹੈ ਜੀ ਇਹਦੀ।
ਅੱਛਾ ਜੀ।
ਹਾਂਜੀ।
ਤੇ ਵੈਰੀ ਗੁੱਡ।
ਬਾਕੀ ਕੋਈ ਕੰਟੈਕਟ ਕਰ ਸਕਦਾ ਘੋੜੀ ਮੇਟ ਕਰਾਉਣ ਲਈ ਜੀ।
ਜੀ, ਬਿਲਕੁਲ ਠੀਕ ਹੈ। ਤੇ ਇਹਦੀ ਹੋਰ ਕੀ ਕੀ ਖਾਸੀਅਤ ਹੁੰਦੀ ਹੈ ਭਾਜੀ ਇਹਨਾਂ ਦੀ? ਮਤਲਬ ਇਹ ਸਫੇਦ ਹੀ ਹੁੰਦੀ ਹੈ ਸਾਰੀ ਲਾਈਨ?
ਇਹ ਸਾਰੀ ਲਾਈਨ ਸਫੇਦ ਹੀ ਹੁੰਦੀ ਹੈ। ਇਹ ਬਰੀਡ ਨੁਕਰਾ ਹੈ ਜੀ।
ਅੱਛਾ।
ਪੰਜਾਬ ਦੀ ਬਰੀਡ ਹੈ ਜੀ ਇਹ।
ਜੀ, ਬਿਲਕੁਲ ਠੀਕ ਹੈ।
ਇਹ ਸਪੋਟਲੈਸ ਹੈ ਜੀ, ਕੋਈ ਇਹਦੇ 'ਚ ਸਪੋਟ ਨਹੀਂ ਹੈਗਾ ਬਲੈਕ ਵਾਲਾ ਜੀ।
ਜੀ, ਬਿਲਕੁਲ ਠੀਕ ਹੈ। ਤੇ ਇਹ ਜਿਵੇਂ ਦੀ ਹੈਗੀ ਹੈ ਤੇ ਇਹ ਜਿਹੜੇ ਇਹ ਗੁਰੂ ਮਹਾਰਾਜ ਉਹਨਾਂ ਦੀ ਲਾਈਨ ਹੈਗੀ ਹੈ, ਉਹ ਵਾਲੀ ਹੈ?
ਹਾਂਜੀ, ਉਹ ਵੀ ਗੁਰੂ ਮਹਾਰਾਜ ਸਾਹਿਬ ਵੀ ਆਪਣੇ ਸਾਰੇ ਹੀ ਪਹਿਲਾਂ ਘੋੜੇ ਰੱਖਦੇ ਹੀ ਸੀਗੇ ਜੀ। ਹਾਂਜੀ, ਉਹਨਾਂ ਕੋਲੇ ਨੀਲਾ ਘੋੜਾ ਹੁੰਦਾ ਸੀ ਜੀ। ਇਹ ਥੋੜੀ ਲਾਈਨ ਡਿਫਰੈਂਟ ਆ ਗਈ ਜੀ, ਇਹ ਬਰੀਡ ਨੁਕਰਾ ਆ ਗਈ ਜੀ।
ਇਹ ਬੇਸਿਕਲੀ ਸ਼ੋਅ ਲਈ ਹੁੰਦੀ ਹੈ?
ਹਾਂ, ਸ਼ੋਅ ਲਈ ਵੀ ਜੀ, ਰਾਈਡਿੰਗ ਪਰਪਸ ਨੂੰ ਵੀ ਜੀ। ਹਾਂਜੀ, ਇੱਕ ਸ਼ੌਂਕ ਦੇ ਲਈ। ਹਾਂਜੀ।
ਜਿਵੇਂ ਲੜਾਈਆਂ ਲੁੜੀਆਂ ਲਈ ਵੈਸੇ ਉਹ ਨੀਲਾ ਹੀ।
ਜਾਂਦੇ ਸੀਗੇ ਜੀ, ਇਹ ਵੀ ਨੁਕਰੇ ਵੀ ਸੀਗੇ ਜੀ। ਹਾਂ, ਮਿਕਸ ਸੀਗੇ ਜੀ ਜਦੋਂ ਦਾ ਘੋੜੇ ਸਾਰੇ ਹੀ।
ਓਕੇ।
ਹਾਂਜੀ।
ਸੋ ਕਿੱਦਾਂ ਦਾ ਰਿਸਪੌਂਸ ਮਿਲ ਰਿਹਾ ਇੱਥੇ?
ਬਹੁਤ ਜ਼ਿਆਦਾ ਪਿਆਰ ਦਿੱਤਾ ਜੀ।
ਕਿੰਨੇ ਕੁ ਇਹਦੇ ਵਿੱਚੋਂ ਜਿਵੇਂ ਇਹਨੂੰ ਡਿਸਪਲੇ ਕੀਤਾ ਇੱਥੇ ਆ ਕੇ, ਸਿਰਫ ਡਿਸਪਲੇ ਕੀਤਾ ਜਾਂ?
ਡਿਸਪਲੇ ਕੀਤਾ ਜੀ।
ਸਿਰਫ display।
ਹਾਂ, ਕਿਉਂਕਿ ਇੱਥੇ ਨੁਕਰਿਆਂ ਦਾ ਸ਼ੋਅ ਨਹੀਂ ਹੈਗਾ ਜੀ।
ਨੁਕਰਿਆਂ ਦਾ show ਹੈ।
ਇਕੱਲਾ ਮਾਰਵਾੜੀ ਦਾ ਸ਼ੋਅ ਹੈ ਜੀ। ਹਾਂਜੀ।
ਤਾਂ ਕਰਕੇ ਡਿਸਪਲੇ ਕੀਤਾ।
ਇਕੱਲਾ ਡਿਸਪਲੇ ਕੀਤਾ ਜੀ।
ਤੇ ਹੋਰ ਕਿੱਥੇ ਕਿੱਥੇ ਇਹਨੂੰ ਡਿਸਪਲੇ ਕਰ ਚੁੱਕੇ ਆ?
ਬਾ ਹੁਣ ਘੱਟ ਕਰਦੇ ਆ ਜੀ, ਜੋਧਪੁਰ ਵੀ ਕਰ ਚੁੱਕੇ ਆ ਜੀ। ਹੁਣ ਅੱਗੇ ਜਿਹੜੇ ਸ਼ੋਅ ਆਣਗੇ ਕਰਾਂਗੇ ਜੀ ਸਾਰੇ ਕਿਤੇ।
ਤੇ ਜਿਹੜੇ ਇਹ ਜਿੱਥੇ ਇਹਨਾਂ ਦਾ ਸ਼ੋਅ ਹੁੰਦਾ, ਇਹਨੇ ਕੋਈ ਅਵਾਰਡ ਵੂਡ ਵੀ ਜਿੱਤੇ ਆ?
ਹਾਂਜੀ, ਇਹ ਸੈਕੰਡ ਸੀਗਾ ਜੀ ਜੋਧਪੁਰ।
ਜੋਧਪੁਰ?
ਹਾਂ, ਇੱਕੇ ਸ਼ੋਅ ਨਾ, ਪਹਿਲਾਂ ਜੀ।
ਪਿੱਛੇ ਹੋ ਗਿਆ। ਪਹਿਲਾਂ?
ਹਾਂਜੀ।
ਕਿਹੜੇ ਸੰਨ ਚ?
21 ਚ ਜੀ।
21 ਚ।
ਹਾਂਜੀ।
ਤੇ ਉਸ ਤੋਂ ਬਾਅਦ ਹੁਣ ਡਿਸਪਲੇ ਹੀ ਕਰਦੇ ਹੋ?
ਹਾਂ, ਡਿਸਪਲੇ ਕਰਦੇ।
ਹੁਣ ਸ਼ੋਅ 'ਚ ਨਹੀਂ ਲਾਉਂਦੇ?
ਨਹੀਂ, ਸ਼ੋਅ 'ਚ ਨਹੀਂ ਲਾਉਂਦੇ।
ਠੀਕ ਹੈ ਜੀ।
ਹੁਣ ਬੱਚੇ ਜਾ ਰਹੇ ਨੇ ਸ਼ੋਆਂ 'ਚ ਤੇ ਬਹੁਤ ਵਧੀਆ ਪੋਜੀਸ਼ਨ ਹਾਸਲ ਕਰ ਰਹੇ ਨੇ ਜੀ। ਹਾਂਜੀ।
ਜੀ, ਗੱਲਬਾਤ ਕਰਦੇ ਹਾਂ ਭਾਜੀ ਉਹਨਾਂ ਨਾਲ ਵੀ। ਭਾਜੀ ਕੀ ਕਹਿਣਾ ਚਾਹਣਗੇ? ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਨਾਮ?
ਗੁਰਿੰਦਰ ਸਿੰਘ ਜੀ।
ਗੁਰਿੰਦਰ ਜੀ, ਕੀ ਕਹਿਣਾ ਚਾਹ ਰਹੇ ਹੋ ਕਿ ਇਹਦੇ ਬੱਚੇ ਕਿੱਥੇ ਕਿੱਥੇ?
ਪਿਛਲੇ ਸਾਲ ਇਹਦੀ ਬੱਚੀ ਜੀ ਚਾਰ ਸ਼ੋਆਂ ਦੀ ਵਿਨਰ ਸੀ।
ਅੱਛਾ।
ਹਾਂਜੀ।
Very good.
ਹਾਂਜੀ।
ਕਿੱਥੇ ਕਿੱਥੇ?
ਇੱਥੇ ਵੀ ਲੱਗਿਆ ਸੀ ਜੀ, ਉੱਥੇ ਫਰੀਦਕੋਟ ਲੱਗਿਆ ਸੀ, ਮੁਕਤਸਰ ਸਾਹਿਬ।
ਕਿਹਦੇ ਕੋਲ ਹੈ ਇਹਦੀ ਬੱਚੀ?
ਉਹ ਰਾਜਗਿੱਲ ਕੋਲ ਹੈ ਜੀ, ਚਗਾਵੇਂ ਪਿੰਡ।
ਅੱਛਾ।
ਹਾਂਜੀ।
Very good.
ਹਾਂਜੀ।
ਕੀ ਨਾਮ ਹੈ ਉਹਦਾ?
ਉਹਦਾ ਨਾਮ ਤਾਂ ਜੀ ਹਜੇ ਉਹਨਾਂ ਨੇ ਬਦਲਤਾ, ਸਾਡੇ ਕੋਲ ਤਾਂ ਹੋਰ ਸੀ, ਹੁਣ ਉਹਨਾਂ ਨੇ ਨਾਮ ਸਾਨੂੰ ਪਤਾ ਨਹੀਂ ਕੀ ਰੱਖਤਾ।
ਕਦੋਂ ਲਿੱਤਾ ਉਹਨਾਂ ਨੇ ਤੁਹਾਡੇ ਤੋਂ?
ਸਾਡੇ ਕੋਲੋਂ ਹੋ ਗਏ 1.5 ਸਾਲ।
1.5 ਸਾਲ ਹੋ ਗਏ।
ਹਾਂਜੀ, ਗਏ।
ਚਲੋ, ਤੇ ਹੁਣ ਇਹਦੇ ਤੁਹਾਡੇ ਕੋਲ ਕਿੰਨੇ ਬੱਚੇ ਹੈਗੇ ਆ?
ਸਾਡੇ ਕੋਲ ਇਹਦੇ ਚਾਰ ਬੱਚੇ ਘਰੇ ਤਿਆਰ ਹੋ ਰਹੇ ਆ ਜੀ, ਇੱਕ ਰੋਪੜ ਹੋ ਰਿਹਾ ਇਹਦਾ ਕੋਹਲੀ ਸਾਹਿਬ ਦੇ ਕੋਲ।
ਜੀ।
ਹਾਂਜੀ।
ਤੇ ਸਾਰੇ ਮੇਲ ਹੈ ਜਾਂ ਫੀਮੇਲ ਵੀ ਹੈ?
ਨਹੀਂ, ਸਾਡੇ ਕੋਲ ਫੀਮੇਲ ਨੇ ਜੀ, ਉੱਥੇ ਉਹ ਮੇਲ ਹੈ।
ਉਹ ਮੇਲ ਹੈ।
ਹਾਂਜੀ।
ਤੇ ਹੋਰ ਕੋਈ ਜਾਣਕਾਰੀ ਦੇਣਾ ਚਾਹੋਗੇ?
ਬਸ ਜੀ ਬਸ।
Thank you ਵੀਰ ਜੀ।
Thank you ਜੀ।
ਸੋ ਲਾਈਵ ਤਸਵੀਰਾਂ ਥੋੜਾ ਜਿਹਾ ਚਲਾ ਕੇ ਦਿਖਾ ਦਿਓ ਜੀ। ਸੋ ਲਾਈਵ ਤਸਵੀਰਾਂ ਇਸ ਵੇਲੇ ਦੀਆਂ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਜਿਹੜਾ ਘੋੜਾ ਜਿਹੜਾ ਹੈਗਾ ਉਹ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਪੂਰੀ ਤੋਰ ਤੋਂ ਲੈ ਕੇ ਘੋੜੇ ਦੀ। ਸੋ ਲਾਈਵ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਦਾ ਮਾਹੌਲ ਹੈ। ਸੋ ਘੋੜੇ ਦੀ ਤੋਰ ਤੋਂ ਲੈ ਕੇ ਪੰਜਾਬੀ ਨਸਲ ਦਾ ਘੋੜਾ ਹੈਗਾ ਔਰ ਕਿੰਨਾ ਸਟਰੋਂਗ ਹੈ ਤੁਸੀਂ ਦੇਖ ਸਕਦੇ ਹੋ। ਔਰ ਇਸ ਟਾਈਮ ਦੀਆਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਲੁਧਿਆਣਾ ਦੇ ਜੰਡਿਆਲੀ ਜਿਹੜੇ ਪਿੰਡ ਤੋਂ, ਜਿੱਥੇ ਕਿ ਸ਼ੋਅ ਦੇ ਲਈ ਇਹਨੂੰ ਡਿਸਪਲੇ ਕੀਤਾ ਗਿਆ। ਸੋ ਲਾਈਵ ਤਸਵੀਰਾਂ ਦੇ ਵਿੱਚ ਇਸ ਵੇਲੇ ਦੀਆਂ ਇਹ ਸੀ ਫਿਲਹਾਲ ਇਸ ਵੇਲੇ ਦਾ ਅਪਡੇਟ। ਫਿਰ ਤੁਹਾਡੇ ਨਾਲ ਜ਼ਰੂਰ।